ਸਤਿ ਸ਼੍ਰੀ ਅਕਾਲ ਜੀ, ਮੈਂ ਸਵਿਤਾ, ਸਾਹਿਤਨਾਮਾ ਪੰਜਾਬੀ ਮੈਗਜ਼ੀਨ YouTube channel ਤੇ ਆਪ ਸਭ ਦਾ ਸਵਾਗਤ ਕਰਦੀ ਹਾਂ। ਮੇਰਾ ਅੱਜ ਦੀ ਵਿਚਾਰ ਚਰਚਾ ਦਾ ਵਿਸ਼ਾ ਪੰਜਾਬੀ ਦੇ ਪ੍ਰਸਿੱਧ ਗਜ਼ਲਕਾਰ ਦੀਪਕ ਜੈਤੋਈ ਦੁਆਰਾ ਰਚਿਤ ਮਹਾਂਕਾਵਿ ਮਾਲਾ ਕਿਉਂ ਤਲਵਾਰ ਬਣੀ ਨਾਲ ਸੰਬੰਧਿਤ ਹੈ। ਇਸ ਮਹਾਂਕਾਵਿ ਦੀ ਵਿਸ਼ੇਸ਼ਤਾ ਇਹ ਹੈ ਕਿ ਇਸ ਦੇ ਵਿੱਚ ਬੰਦਾ ਸਿੰਘ ਬਹਾਦਰ ਦੇ ਜੀਵਨ ਵੇਰਵਿਆਂ ਦਾ ਸੰਪੂਰਨਤਾ ਸਹਿਤ ਵਰਣਨ ਕੀਤਾ ਗਿਆ ਹੈ। ਇਸ ਵਿੱਚ ਬੰਦਾ ਬਹਾਦਰ ਜੀ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਸ਼ਹੀਦੀ ਪ੍ਰਾਪਤ ਕਰ ਜਾਣ ਤੱਕ ਦੀਆਂ ਸਾਰੀਆਂ ਘਟਨਾਵਾਂ ਦਾ ਵੇਰਵਾ ਕੀਤਾ ਦਿੱਤਾ ਗਿਆ ਹੈ। ਮਹਾਂਕਾਵਿ ਦੀ ਰਚਨਾ ਸਦੀਆਂ ਤੋਂ ਕੀਤੀ ਜਾ ਰਹੀ ਹੈ, ਸਦੀਆਂ ਤੋਂ ਮਹਾਂਕਾਵਿ ਰਚੇ ਜਾ ਰਹੇ ਹਨ, ਜਿਸ ਦੀਆਂ ਉਦਾਹਰਨਾਂ ਦੇ ਤੌਰ 'ਤੇ ਅਸੀਂ ਰਮਾਇਣ ਅਤੇ ਮਹਾਭਾਰਤ ਨੂੰ ਦੇਖ ਸਕਦੇ ਹਾਂ। ਮਹਾਂਕਾਵਿ ਲਿਖਣ ਦੀ ਇੱਕ ਨਿਸ਼ਚਿਤ ਪਰੰਪਰਾ ਹੁੰਦੀ ਹੈ, ਜਿਸ ਅਨੁਸਾਰ ਇਸ ਦੇ ਕੁਝ ਨੇਮ ਹੁੰਦੇ ਹਨ ਅਤੇ ਮਾਲਾ ਕਿਉਂ ਤਲਵਾਰ ਬਣੀ ਮਹਾਂਕਾਵਿ ਇਹਨਾਂ ਨੇਮਾਂ ਉੱਤੇ ਖਰਾ ਉਤਰਦਾ ਹੈ। ਪਹਿਲਾ ਨੇਮ ਮਹਾਂਕਾਵਿ ਰਚਣ ਦਾ ਇਹ ਹੁੰਦਾ ਹੈ ਕਿ ਇਸ ਦਾ ਪਾਤਰ ਕੋਈ ਇਤਿਹਾਸਿਕ ਜਾਂ ਮਿਥਿਹਾਸਿਕ ਘਟਨਾ ਨਾਲ ਸੰਬੰਧਿਤ ਹੁੰਦਾ ਹੈ। ਦੂਜਾ, ਮਹਾਂਕਾਵਿ ਇੱਕ ਸਰਗਬੱਧ ਰਚਨਾ ਹੁੰਦੀ ਹੈ। ਇਸ ਦੇ ਵਿੱਚ ਘਟਨਾਵਾਂ ਦਾ ਵਰਣਨ ਵੱਖ-ਵੱਖ ਸਰਗਾਂ ਜਾਂ ਭਾਗਾਂ ਜਾਂ ਕਾਂਡਾਂ ਦੇ ਵਿੱਚ ਹੁੰਦਾ ਹੈ। ਤੀਜਾ, ਮਹਾਂਕਾਵਿ ਦਾ ਆਰੰਭ ਮੰਗਲਾਚਰਨ ਤੋਂ ਹੁੰਦਾ ਹੈ। ਮੰਗਲਾਚਰਨ ਦੇ ਵਿੱਚ ਕਿਸੇ ਵੀ ਪਰਮਾਤਮਾ ਪਰਮਾਤਮਾ ਦੇਵੀ ਦੇਵਤੇ ਦੀ ਸਿਫਤ ਸਲਾਹ ਕੀਤੀ ਜਾਂਦੀ ਹੈ, ਉਹਨਾਂ ਤੋਂ ਬਖਸ਼ਿਸ਼ ਲਈ ਜਾਂਦੀ ਹੈ ਅਤੇ ਮਹਾਂਕਾਵਿ ਨੂੰ ਆਰੰਭਿਆ ਜਾਂਦਾ ਹੈ। ਮਾਲਾ ਕਿਉਂ ਤਲਵਾਰ ਬਣੀ ਮਹਾਂਕਾਵਿ ਦੇ ਆਰੰਭ ਦੇ ਵਿੱਚ ਕਵੀ ਦੀਪਕ ਜੈਤੋਈ ਵੀ ਦੇਵੀ ਸਰਸਵਤੀ ਦੀ ਆਰਾਧਨਾ ਕਰਦਾ ਹੈ, ਉਹਨਾਂ ਤੋਂ ਅਸ਼ੀਸ਼ ਹਾਸਲ ਕਰਦਾ ਹੈ ਅਤੇ ਆਪਣੇ ਇਸ ਘਟਨਾਕ੍ਰਮ ਨੂੰ ਬਿਆਨਦਾ ਹੈ। ਇਸ ਮਹਾਂਕਾਵਿ ਦੇ ਵੱਖ-ਵੱਖ ਕਾਂਡਾਂ ਵਿੱਚ ਬੰਦਾ ਸਿੰਘ ਬਹਾਦਰ ਦੇ ਜਨਮ ਤੋਂ ਲੈ ਕੇ ਉਹਨਾਂ ਦੇ ਜੀਵਨ ਵਿੱਚ ਵਾਪਰੀਆਂ ਘਟਨਾਵਾਂ ਤੱਕ ਦਾ ਵਰਣਨ ਕਰਦਿਆਂ ਕਵੀ ਇਸ ਦੀ ਭੂਮਿਕਾ ਦੇ ਵਿੱਚ ਇਹ ਵੀ ਬਿਆਨ ਜਾਂਦਾ ਹੈ ਕਿ ਉਸਦਾ ਇਹ ਮਹਾਂਕਾਵਿ ਰਚਣ ਦਾ ਕਾਰਨ ਕੀ ਸੀ। ਤਾਂ ਕਵੀ ਲਿਖਦਾ ਹੈ ਕਿ ਜਦੋਂ ਉਹਨਾਂ ਨੇ ਨਾਂਦੇੜ, ਹਜ਼ੂਰ ਸਾਹਿਬ ਅਤੇ ਰਾਜੌਰੀ ਕਸ਼ਮੀਰ ਦੀਆਂ ਯਾਤਰਾਵਾਂ ਕੀਤੀਆਂ ਤਾਂ ਉਸਨੇ ਦੇਖਿਆ ਕਿ ਨਾਂਦੇੜ, ਜਿੱਥੇ ਗੁਰੂ ਗੋਬਿੰਦ ਸਿੰਘ ਦਸ਼ਮੇਸ਼ ਪਿਤਾ ਦੇ ਨਾਲ ਬੰਦਾ ਸਿੰਘ ਬਹਾਦਰ ਜੀ ਦੀ ਤਾਰੀਖੀ ਮੁਲਾਕਾਤ ਹੋਈ ਸੀ, ਅਤੇ ਰਾਜੌਰੀ, ਜੋ ਕਿ ਉਹਨਾਂ ਦੀ ਕਥਿਤ ਤੌਰ 'ਤੇ ਜਨਮ ਭੂਮੀ ਕਹੀ ਜਾਂਦੀ ਹੈ, ਉੱਥੇ ਕੋਈ ਵੀ ਅਜਿਹੀ ਯਾਦਗਾਰ ਸਥਾਪਿਤ ਨਹੀਂ ਸੀ ਜੋ ਬੰਦਾ ਬਹਾਦਰ ਵਰਗੀ ਮਹਾਨ ਸ਼ਖਸੀਅਤ ਦੇ ਹਾਣ ਦੀ ਹੋਵੇ ਜਾਂ ਉਹਨਾਂ ਦੇ ਸ਼ਾਨ ਦੇ ਮੁਤਾਬਕ ਹੋਵੇ, ਬਲਕਿ ਉੱਥੇ ਤਾਂ ਸਿਰਫ ਸਧਾਰਨ ਜਿਹੀਆਂ ਕੁਟੀਆਂ ਸਨ ਜੋ ਕਿਸੇ ਵੀ ਤਰੀਕੇ ਨਾਲ ਉਹਨਾਂ ਦੀ ਸ਼ਾਨ ਨੂੰ ਸ਼ੋਭਦੀਆਂ ਨਹੀਂ ਸਨ।
ਇਸ ਦ੍ਰਿਸ਼ ਨੂੰ ਦੇਖ ਕੇ ਕਵੀ ਦੇ ਅੰਦਰ ਕੁਛ ਭਾਵੁਕ ਪਲ ਪੈਦਾ ਹੋਏ ਅਤੇ ਉਸਨੇ ਬੰਦਾ ਸਿੰਘ ਬਹਾਦਰ ਦੀ ਸ਼ਖਸੀਅਤ ਨੂੰ ਆਪਣੇ ਪਾਠਕਾਂ ਤੱਕ ਲਿਜਾਉਣ ਦੇ ਲਈ ਇਸ ਮਹਾਂਕਾਵਿ ਦੀ ਰਚਨਾ ਕਰਨ ਦਾ ਪ੍ਰਣ ਲਿਆ ਅਤੇ ਇਸ ਮਹਾਂਕਾਵਿ ਦੀ ਰਚਨਾ ਕੀਤੀ। ਇਸ ਮਹਾਂਕਾਵਿ ਦੇ ਵਿੱਚ ਭੂਮਿਕਾ ਵਾਲੇ ਭਾਗ ਦੇ ਵਿੱਚ ਕਵੀ ਭਾਰਤ ਦੇਸ਼ ਦੀ ਸ਼ਾਨ ਦਾ ਵਰਣਨ ਕਰਦਾ ਹੈ ਕਿ ਭਾਰਤ ਦੇ ਨਦੀਆਂ, ਨਾਲੇ, ਇਸਦੇ ਖੂਬਸੂਰਤ ਦ੍ਰਿਸ਼, ਇਸਦੀ ਹਰਿਆਲੀ, ਇਸਦੇ ਪਹਾੜਾਂ ਦਾ ਵਰਣਨ ਕਰਦਾ ਹੈ। ਇਸ ਵਿੱਚ ਜੰਨੇ ਜਨਮੇ ਸੰਤਾਂ, ਭਗਤਾਂ, ਰਿਸ਼ੀਆਂ, ਮੁਨੀਆਂ ਦਾ ਜ਼ਿਕਰ ਕਰਦਾ ਹੈ। ਇੱਥੋਂ ਦੀਆਂ ਮਹਾਨ ਸ਼ਖਸੀਅਤਾਂ ਦੇ ਵੇਰਵੇ ਕਵੀ ਬਿਆਨਦਾ ਹੈ। ਅਵਤਾਰ ਕਾਂਡ ਦੇ ਅੰਦਰ ਕਵੀ ਬੰਦਾ ਸਿੰਘ ਬਹਾਦਰ ਦੇ ਰਾਜੌਰੀ ਕਸ਼ਮੀਰ ਦੇ ਵਿੱਚ ਅਵਤਾਰ ਧਾਰਨ ਕਰਨ, ਅਰਥਾਤ ਜਨਮ ਲੈਣ ਦਾ ਪੂਰਾ ਵੇਰਵਾ ਦਿੰਦਾ ਹੈ। ਨਾਲ ਹੀ ਨਾਲ ਕਸ਼ਮੀਰ ਦੇ ਖੂਬਸੂਰਤੀ ਭਰੇ ਦ੍ਰਿਸ਼ਾਂ ਨੂੰ ਵੀ ਬਿਆਨ ਕਰਦਾ ਹੈ। ਬੰਦਾ ਸਿੰਘ ਬਹਾਦਰ ਦਾ ਜਨਮ ਸੋਲਾਂ ਸੌ ਅੱਸੀ ਈਸਵੀ ਦੇ ਵਿੱਚ ਰਾਮਦੇਵ ਜੀ ਦੇ ਘਰ ਹੋਇਆ, ਜੋ ਕਿ ਭਾਰਦਵਾਜ ਵੰਸ਼ ਦੇ ਨਾਲ ਸੰਬੰਧ ਰੱਖਦੇ ਸਨ। ਬੰਦਾ ਸਿੰਘ ਬਹਾਦਰ ਜਦੋਂ ਥੋੜ੍ਹੇ ਵੱਡੇ ਹੁੰਦੇ ਹਨ ਤਾਂ ਉਹ ਸ਼ਿਕਾਰ ਖੇਡਣ ਲਈ ਜਾਂਦੇ ਹਨ। ਸ਼ਿਕਾਰ ਖੇਡਣ ਦੇ ਦੌਰਾਨ ਜਦੋਂ ਗਲਤੀ ਦੇ ਨਾਲ ਉਹ ਗਰਭਵਤੀ ਹਿਰਨੀ ਨੂੰ ਤੀ ਸ਼ਿਕਾਰ ਬਣਾਉਂਦੇ ਹਨ ਜਾਂ ਗਰਭਵਤੀ ਹਿਰਨੀ ਦੇ ਉਹਨਾਂ ਦੇ ਦੁਆਰਾ ਤੀਰ ਲੱਗ ਜਾਂਦਾ ਹੈ, ਤਾਂ ਉਸ ਘਟਨਾ ਨੇ ਉਹਨਾਂ ਨੂੰ ਬਹੁਤ ਪ੍ਰਭਾਵਿਤ ਕੀਤਾ। ਗਰਭਵਤੀ ਹਿਰਨੀ ਦੇ ਗਰਭ ਵਿੱਚ ਤੜਫ ਰਹੇ ਬੱਚਿਆਂ ਨੂੰ ਦੇਖ ਕੇ, ਲਹੂ ਲੁਹਾਨ ਬੱਚਿਆਂ ਨੂੰ ਦੇਖ ਕੇ ਬੰਦਾ ਸਿੰਘ ਬਹਾਦਰ 'ਤੇ ਇੰਨਾ ਅਸਰ ਪਿਆ ਕਿ ਉਹਨਾਂ ਨੇ ਅੱਗੇ ਤੋਂ ਕਦੇ ਵੀ ਸ਼ਿਕਾਰ ਨਾ ਖੇਡਣ ਦਾ ਪ੍ਰਣ ਲੈ ਲਿਆ ਅਤੇ ਉਹਨਾਂ ਨੇ ਇਹ ਸੋਚਿਆ ਕਿ ਉਹ ਇਸ ਸੰਸਾਰ ਦਾ ਤਿਆਗ ਕਰ ਦੇਣਗੇ। ਇਹ ਸਾਰੀਆਂ ਘਟਨਾਵਾਂ ਦਾ ਵਰਣਨ ਮਹਾਂਕਾਵਿ ਦੇ ਅੰਦਰ ਕਵੀ ਬੈਰਾਗ ਕਾਂਡ ਦੇ ਵਿੱਚ ਕਰਦਾ ਹੈ। ਨਾਲ ਦੀ ਨਾਲ ਕਵੀ ਦੀ ਖਾਸੀਅਤ ਇਹ ਹੈ ਕਿ ਜਦੋਂ ਉਹ ਵੈਰਾਗ ਕਾਂਡ ਦਾ ਜ਼ਿਕਰ ਕਰ ਰਿਹਾ ਹੈ ਤਾਂ ਨਾਲ ਹੀ ਨਾਲ ਉਹ ਵਿਚਾਰਾਂ ਦਾ ਵਿਰੋਧਾਭਾਸ ਵੀ ਪੇਸ਼ ਕਰਦਾ ਹੈ ਕਿ ਜਿਹੜੇ ਬੰਦਾ ਸਿੰਘ ਬਹਾਦਰ ਜੀ ਦੇ ਮਾਤਾ ਪਿਤਾ ਜਾਂ ਉਹਨਾਂ ਦੇ ਸਕੇ ਸਨੇਹੀ ਸਨ, ਉਹਨਾਂ ਨੂੰ ਵੈਰਾਗ ਧਾਰਨ ਕਰਨ ਤੋਂ ਰੋਕਦੇ ਹਨ ਅਤੇ ਬੰਦਾ ਸਿੰਘ ਬਹਾਦਰ ਕਿਵੇਂ ਉਹਨਾਂ ਦੇ ਨਾਲ ਵਿਚਾਰਾਂ ਦਾ ਵਿਰੋਧਾਭਾਸ ਹੁੰਦਾ ਉਹਨਾਂ ਦਾ, ਜਾਂ ਉਹ ਉਹਨਾਂ ਦੇ ਕਿਸ ਤਰ੍ਹਾਂ ਵਿਚਾਰਾਂ ਨੂੰ ਨਹੀਂ ਮੰਨਦੇ, ਜਾਂ ਕਿਸ ਤਰਕ ਦੇ ਨਾਲ ਉਹ ਆਪਸ ਦੇ ਵਿੱਚ ਵਿਚਾਰ ਵਟਾਂਦਰਾ ਕਰਦੇ ਹਨ, ਉਸ ਦਾ ਖੂਬਸੂਰਤੀ ਦੇ ਨਾਲ ਦੀਪਕ ਜੈਤੋਈ ਦੇ ਦੁਆਰਾ ਵਰਣਨ ਕੀਤਾ ਗਿਆ ਹੈ।
ਬੰਦਾ ਸਿੰਘ ਬਹਾਦਰ ਦਾ ਮੁੱਢਲਾ ਨਾਂ ਜੋ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਗਿਆ ਸੀ, ਉਹ ਲਛਮਣ ਦੇਵ ਸੀ ਅਤੇ ਜਦੋਂ ਉਹ ਵਿਰਾਗੀ ਦਾ ਭੇਸ ਧਾਰਨ ਕਰਦੇ ਹਨ ਤਾਂ ਉਹ ਮਾਧੋ ਦਾਸ ਦਾ ਨਾਮ ਅਪਣਾ ਲੈਂਦੇ ਹਨ ਅਤੇ ਪਰਿਵਰਤਨ ਕਾਂਡ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਗਿਆ ਹੈ ਕਿ ਮਾਧੋ ਦਾਸ ਵੈਰਾਗੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਸੰਪਰਕ ਵਿੱਚ ਆਉਂਦੇ ਹਨ ਤਾਂ ਕਿਵੇਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਆਪਣਾ ਬੰਦਾ ਬਣਾਉਂਦੇ ਹਨ ਅਤੇ ਬੰਦਾ ਸਿੰਘ ਬਹਾਦਰ ਦਾ ਨਾਮ ਦਿੰਦੇ ਹਨ। ਪਰਿਵਰਤਨ ਕਾਂਡ ਦੇ ਵਿੱਚ ਦੋ ਵਿਚਾਰਾਂ ਦਾ ਟਕਰਾਓ ਦੱਸਿਆ ਗਿਆ ਹੈ। ਇੱਕ ਪਾਸੇ ਤਾਂ ਬੰਦਾ ਸਿੰਘ ਬਹਾਦਰ ਵੈਰਾਗ ਅਤੇ ਉਪਰਾਮਤਾ ਦੀ ਗੱਲ ਕਰ ਰਹੇ ਸਨ, ਦੂਜੇ ਪਾਸੇ ਪੰਜਾਬ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਲੋਕਾਂ ਨੂੰ ਡਟ ਕੇ ਮੁਕਾਬਲਾ ਕਰਨਾ ਸਿਖਾ ਰਹੇ ਸਨ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣੀ ਸਿਖਾ ਰਹੇ ਸਨ। ਇਸ ਸਭ ਦਾ ਜ਼ਿਕਰ ਪਰਿਵਰਤਨ ਕਾਂਡ ਦੇ ਵਿੱਚ ਕੀਤਾ ਗਿਆ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੁਲਾਕਾਤ ਤੋਂ ਬਾਅਦ ਬੰਦਾ ਸਿੰਘ ਬਹਾਦਰ ਗ੍ਰਹਿਸਥ ਜੀਵਨ ਦੇ ਵਿੱਚ ਆਉਂਦੇ ਹਨ। ਉਸ ਸਭ ਦਾ ਜ਼ਿਕਰ, ਉਹਨਾਂ ਘਟਨਾਵਾਂ ਦਾ ਵੇਰਵਾ ਵੀ ਮਹਾਂਕਾਵਿ ਦਾ ਹਿੱਸਾ ਹੈ। ਬੰਦਾ ਸਿੰਘ ਬਹਾਦਰ ਦਾ ਮੁਗਲਾਂ ਦੇ ਨਾਲ ਮੁਕਾਬਲਾ, ਸਿੱਖਾਂ ਦੀਆਂ ਸ਼ਹੀਦੀਆਂ, ਕੁਰਬਾਨੀਆਂ, ਉਹਨਾਂ ਦੇ ਚਾਰ ਸਾਲ ਦੇ ਬੇਟੇ ਅਜੇ ਸਿੰਘ ਨੂੰ ਸ਼ਹੀਦ ਕਰ ਦੇਣਾ ਆਦਿ ਸਭ ਘਟਨਾਵਾਂ ਇਸ ਮਹਾਂਕਾਵਿ ਦਾ ਵਿਸ਼ਾ ਹਨ। ਕਵੀ ਦਾ ਦ੍ਰਿਸ਼ ਚਿੱਤਰਨ ਬੜਾ ਕਮਾਲ ਦਾ ਹੈ, ਜਿਸ ਨੂੰ ਦੇਖ ਕੇ ਮਨ ਵਿੱਚ ਕਰੁਣਾ, ਕ੍ਰੋਧ ਅਤੇ ਵੀਰ ਰਸ ਦੇ ਭਾਵ ਪੈਦਾ ਹੁੰਦੇ ਹਨ। ਇਹ ਮਹਾਂਕਾਵਿ ਆਪਣੇ ਆਪ ਵਿੱਚ ਬੰਦਾ ਸਿੰਘ ਬਹਾਦਰ ਦੇ ਜੀਵਨ ਨੂੰ ਲੈ ਕੇ, ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਨੂੰ ਲੈ ਕੇ ਸੰਪੂਰਨਤਾ ਸਹਿਤ ਵੇਰਵਿਆਂ ਨੂੰ ਬਿਆਨਦਾ ਹੈ। ਧੰਨਵਾਦ।